ਹਾਂਜੀ, ਆਹ ਡੌਗ ਹੈ, ਇਹ ਇਹ ਨਾ ਨਾ ਮਿੱਠਾ ਖਾ ਲਿਆ। ਇਹ ਇਹਦੇ ਨਾ ਕੰਨ 'ਚ ਇਨਫੈਕਸ਼ਨ ਹੈ, ਐਂ ਹੀ ਕਰਦਾ ਰਹਿੰਦਾ, ਐਂ ਹੀ ਟੇਢਾ। ਇਹ ਆਹ ਦੇਖੋ, ਹੁਣ ਇਹਨੂੰ ਆਪਾਂ ਦਵਾਈ ਖਵਾਉਂਦੇ ਆ। ਤੇ ਆਹ ਦੇਖੋ, ਇਦਾਂ ਸਿਰ ਤੇ ਹੱਥ ਫੇਰਨਾ ਇਹਦੇ, ਸਿਰ ਤੇ ਹੱਥ ਫੇਰ ਕੇ ਪਿਆਰ ਦੇ ਨਾਲ ਇਹ ਦੇਖਣਾ ਵੀ ਵੱਢਣ ਵਾਲਾ ਨਾ ਹੋਏ, ਕੱਟੇ ਨਾ, ਗੁੱਸਾ ਨਾ ਕਰਨ ਵਾਲਾ ਵੀ, ਪਿਆਰ ਵਾਲਾ ਡੌਗ ਆ। ਇਹ ਇਹ- ਇਹਨੂੰ ਮੂੰਹ ਖੋਲਣਾ ਇਦਾਂ, ਇਹ ਇਦਾਂ ਕਰਕੇ ਇਹਦੇ ਗਲ 'ਚ ਇੱਥੇ ਪਾ ਦੇਣੀ ਆ। ਉਸ ਤੋਂ ਬਾਅਦ ਇਦਾਂ ਹੱਥ ਫੇਰ ਦੇਣਾ। ਇਹ ਆਹ ਦੇਖੋ, ਇੱਕ ਗੋਲੀ ਕੱਢਤੀ, ਇਹਨੂੰ ਫੇਰ ਚੱਕ ਲਓ, ਫੇਰ ਚੱਕ ਲਓ, ਫੇਰ ਮੂੰਹ ਖੋਲੋ, ਇਹ ਐਂ ਕਰਕੇ ਫਿਰ ਇੱਥੋਂ ਪਾ ਦਿਓ। ਇਹ ਆਹ ਦੇਖੋ, ਇਹ ਆਹ ਦੇਖੋ, ਗੋਲੀ ਚਲੀ ਗਈ ਅੰਦਰ। ਬਸ ਇਦਾਂ ਹੀ ਦਵਾਈ ਦੇਣੀ ਆ ਇਹ ਸੈਟਰਾਜਿਨ ਤੇ ਡੀਐਸ ਦੀ ਤੇ ਨਿਉਮੈਕ ਦੀ। ਨਿਉਮੈਕ ਦੀ ਸਿਰਫ ਹਫ਼ਤੇ 'ਚ ਇੱਕ ਵਾਰ ਦੇਣੀ ਆ। ਡੀਐਸ ਦੀ ਅੱਧੀ ਗੋਲੀ ਸਵੇਰੇ, ਅੱਧੀ ਗੋਲੀ ਸ਼ਾਮ। ਸੈਟਰਾਜਿਨ ਦੀ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਦੇ ਸਕਦੇ ਆ। ਤੇ ਵੈਸੇ ਇੱਕ ਇੱਕ ਟਾਈਮ ਵੀ ਦੇ ਦਿਓ ਤੁਸੀਂ ਇਹਨੂੰ ਪੰਦਰਾਂ ਦਿਨ, ਤਾਂ ਵੀ ਇਹਦਾ ਕੰਨ ਠੀਕ ਹੋ ਸਕਦਾ। ਬੰਦ ਕਰ ਦਿਓ ਲਾਲ ਬਟਨ ਤੇ।